ਮੈਂ ਇੱਕੋ ਹੀ ਇਹਨਾਂ ਨੂੰ ਬੇਨਤੀ ਕੀਤੀ, ਸੁਜੈਸ਼ਨ ਦਿੱਤਾ ਵੀ ਆਪਾਂ ਕਿਸੇ ਵੀ ਧਾਰਮਿਕ ਸਮਾਗਮ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ ਰਾਜਨੀਤਿਕ ਸਟੇਜ ਨਹੀਂ ਲਾਉਣੀ।
ਲੋਕ ਇਨਸਾਫ ਪਾਰਟੀ ਦੇ ਮੁਖੀ Simarjeet Singh Bains ਮੇਲਾ ਮਾਘੀ ਨੂੰ ਲੈ ਕੇ ਚਾਲੀ ਮੁਕਤਿਆਂ ਨੂੰ ਨਤਮਸਤਕ ਹੋਣ ਦੇ ਲਈ ਸ੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਮੱਥਾ ਟੇਕਣ ਤੋਂ ਬਾਅਦ ਮੁਕਤਸਰ ਦੀ ਧਰਤੀ ਤੇ ਸਫਾਈ ਅਭਿਆਨ ਵੀ ਚਲਾਇਆ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ Simarjeet Singh Bains ਨੇ ਕਿਹਾ ਕਿ ਰਾਜਨੀਤੀ ਤੋਂ ਪਿੱਛੇ ਹਟ ਕੇ ਕਾਨਫਰੰਸਾਂ ਨਾ ਕਰਕੇ ਇਤਿਹਾਸਕ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਦੀ ਸਫਾਈ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਮਾਜ ਵਿੱਚ ਵੀ ਕਾਫੀ ਜ਼ਿਆਦਾ ਗੰਦਗੀ ਹੈ ਅਤੇ ਇਸ ਗੰਦਗੀ ਦੀ ਵੀ ਵੱਡੇ ਪੱਧਰ ਤੇ ਸਫਾਈ ਹੋਣ ਵਾਲੀ ਹੈ।
ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਚਾਲੀ ਮੁਕਤਿਆਂ ਦੀ ਪਵਿੱਤਰ ਯਾਦ ਦੇ ਵਿੱਚ ਸਮਾਗਮ। ਸੋ ਅੱਜ, ਅੱਜ ਮੇਰਾ ਖਿਆਲ ਸ਼ੁਰੂਆਤ ਹੈਗੀ ਆ, ਕੱਲ੍ਹ ਦਾ ਪਵਿੱਤਰ ਦਿਨ। ਸ਼ਰਧਾ ਪੂਰਵਕ ਸਿਜਦਾ ਕਰਨ ਵਾਸਤੇ ਇਸ ਮਹਾਨ ਪਵਿੱਤਰ ਧਰਤੀ ਦੀ ਮਿੱਟੀ ਨੂੰ ਨਤਮਸਤਕ ਹੋਣ ਵਾਸਤੇ ਅੱਜ ਲੋਕ ਇਨਸਾਫ ਪਾਰਟੀ ਕੋਈ ਇਸ ਇਤਿਹਾਸਕ ਲਸਾਨੀ ਦਿਨ ਦੇ ਉੱਤੇ ਕੋਈ ਰਾਜਨੀਤੀ ਕਰਨ ਵਾਸਤੇ ਨਹੀਂ, ਕੋਈ ਰਾਜਨੀਤਿਕ ਸਟੇਜ ਲਾਉਣ ਵਾਸਤੇ ਨਹੀਂ। ਮੇਰੇ ਦੋਸਤ ਮੈਨੂੰ ਪੁੱਛਦੇ ਸੀ, ਮੈਂ ਰਿਣੀ ਆਪਣੇ ਲੋਕ ਇਨਸਾਫ ਪਾਰਟੀ ਨੂੰ ਜਿਨ੍ਹਾਂ ਨੇ ਬਹੁਤ ਵੱਡੀ ਇੱਕ ਸ਼ਕਤੀ ਦਿੱਤੀ ਆ, ਬਹੁਤ ਵੱਡਾ ਇੱਕ ਪਾਵਰ ਦਿੱਤੀ ਹੈ, ਜਿਹੜੇ ਅੱਜ ਚੁੱਘ ਸਾਹਿਬ, ਬਹੁਤ ਸਾਰੇ ਐਮ ਸੀ ਸਾਹਿਬਾਨ, ਜੀਤਾ ਜੀ, ਛੋਟਾ ਵੀਰ, ਇਹ ਸਾਰੇ ਸਾਥੀਆਂ ਨੇ ਬਹੁਤ ਵੱਡੀ ਸ਼ਕਤੀ ਦਿੱਤੀ ਹੈ। ਤੇ ਮੈਨੂੰ ਪੁੱਛਦੇ ਸੀ ਵੀ ਅਸੀਂ ਕੈਸਾ ਪ੍ਰੋਗਰਾਮ ਕਰੀਏ, ਤੇ ਮੈਂ ਇੱਕੋ ਹੀ ਇਹਨਾਂ ਨੂੰ ਬੇਨਤੀ ਕੀਤੀ, ਸੁਜੈਸ਼ਨ ਦਿੱਤਾ ਵੀ ਆਪਾਂ ਕਿਸੇ ਵੀ ਧਾਰਮਿਕ ਸਮਾਗਮ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ ਰਾਜਨੀਤਿਕ ਸਟੇਜ ਨਹੀਂ ਲਾਉਣੀ। ਜਿਵੇਂ ਕਿ ਲੋਕ ਇਨਸਾਫ ਪਾਰਟੀ ਪਿਛਲੇ ਦੋ ਸਾਲ ਤੋਂ ਫਤਿਹਗੜ੍ਹ ਸਾਹਿਬ ਜਦੋਂ ਸ਼ਹੀਦੀ ਸਾਕੇ ਦੀ ਸ਼ੁਰੂਆਤ ਹੁੰਦੀ ਆ, ਉੱਥੋਂ ਸਭਾ ਬੋਲਦੇ ਆ ਤੇ ਉਹ ਸਭਾ ਚਲਦੀ ਚਲਦੀ ਪੱਚੀ ਤਰੀਕ ਨੂੰ ਸਟਾਰਟ ਹੋ ਕੇ ਤੀਹ ਤਰੀਕ ਨੂੰ ਆ ਕੇ ਆਲਮਗੀਰ ਸਾਹਿਬ ਦੀ ਪਵਿੱਤਰ ਧਰਤੀ ਤੇ ਸਮਾਪਤ ਹੁੰਦੀ ਹੈ। ਪਿਛਲੇ ਦੋ ਸਾਲਾਂ ਤੋਂ ਸਫਾਈ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਵੀ ਸਫਾਈ ਕਰਨੀ ਆ, ਤੇ ਉਹ ਅਸੀਂ ਸ਼ਹੀਦੀ ਸਮਾਗਮਾਂ ਦੇ ਵਿੱਚ ਇਸ ਵਾਰ ਵੀ ਸਤਿਗੁਰਾਂ ਨੇ ਸੇਵਾ ਲਈ ਆ, ਵਾਹਿਗੁਰੂ ਨੇ ਕਿਰਪਾ ਕੀਤੀ ਆ। ਲੋਕ ਇਨਸਾਫ ਪਾਰਟੀ ਦੇ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਦੋ ਦਿਨ, ਤੀਸਰਾ ਦਿਨ ਸੀਗਾ ਨਗਰ ਕੀਰਤਨ ਵਾਲਾ, ਦੋ ਦਿਨ ਸਾਰੇ ਰੂਟ ਦੀ ਸਫਾਈ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਮੁਕਤਸਰ ਸਾਹਿਬ ਦੀ ਇਸ ਪਵਿੱਤਰ ਧਰਤੀ ਤੋਂ ਅੱਜ ਸਫਾਈ ਜਿਹੜੇ ਸਾਰੇ ਮੈਂਬਰ ਸਮੇਤ ਮੇਰੇ ਸਾਰੇ ਸਾਥੀ ਜਿਹੜੇ ਲੁਧਿਆਣੇ ਤੋਂ ਆਏ, ਉਹ ਸਫਾਈ ਤੇ ਅੱਜ ਜ਼ਰੂਰਤ ਹੈਗੀ ਕਿ ਜਿਹੜੀ ਸਮਾਜ ਦੀ ਗੰਦਗੀ ਹੈ ਨਾ, ਅੱਜ ਸਮਾਜ ਦੀ ਗੰਦਗੀ ਦੀ ਸਫਾਈ ਦੀ ਬਹੁਤ ਵੱਡੀ ਪੱਧਰ ਤੇ ਖਾਸ ਕਰਕੇ ਹੈਗਾ ਤਾਂ ਇਹ ਮਾਹੌਲ ਦੇਸ਼ ਦੇ ਅੰਦਰ ਆ, ਤੇ ਖਾਸ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਪਲੀਤ ਹੋਇਆ, ਅੱਜ ਉਸ ਪਲੀਤ ਵਾਤਾਵਰਣ ਨੂੰ ਸਾਫ਼ ਕਰਨ ਲਈ ਵੀ ਸਾਨੂੰ ਸਾਰਿਆਂ ਨੂੰ ਇੱਕ ਮਤ, ਪੰਜਾਬ ਦੇ ਹਿਤੈਸ਼ੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪੈਣਾ। ਸੋ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਲਈ ਆਏ ਆ ਸਫਾਈ ਮੁਹਿੰਮ ਦੀ ਸ਼ੁਰੂਆਤ ਵਾਸਤੇ।
ਇਸ ਮੌਕੇ ਅਕਾਲੀ ਦਲ ਵੱਲੋਂ ਲਗਾਈ ਜਾ ਰਹੀ ਸਿਆਸੀ ਕਾਨਫਰੰਸ ਤੇ ਬੋਲਦਿਆਂ ਉਹਨਾਂ ਕਿਹਾ ਕਿ ਰੱਸੀ ਜਲ ਗਈ ਪਰ ਬਲ ਨਹੀਂ ਗਿਆ। ਉਹ ਪਾਰਟੀ ਜੋ ਕਿਸੇ ਵੇਲੇ ਦੇਸ਼ ਦਾ ਮਾਣ ਸੀ, ਉਹ ਅੱਜ ਸੁਖਬੀਰ ਦਲ ਬਣ ਕੇ ਰਹਿ ਗਈ ਹੈ। ਅਜਿਹੀਆਂ ਪਾਰਟੀਆਂ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਜੋ ਆਪਣੇ ਸਿਆਸੀ ਲਾਹੇ ਲਈ ਧਾਰਮਿਕ ਜੋੜ ਮੇਲੇ ਤੇ ਸਿਆਸੀ ਕਾਨਫਰੰਸਾਂ ਕਰਦੇ ਨੇ।
ਰੱਸੀ ਜਲ ਗਈ ਪਰ ਵੱਟ ਨਹੀਂ ਗਿਆ, ਰੱਸੀ ਜਲ ਗਈ ਵੱਟ ਨਹੀਂ ਗਿਆ। ਉਹ ਪਾਰਟੀ ਜਿਹੜੀ ਕਿਸੇ ਵੇਲੇ ਪੂਰੇ ਦੇਸ਼ ਦਾ ਮਾਣ ਹੋਇਆ ਕਰਦੀ ਸੀ, ਇਕੱਲਾ ਪੰਜਾਬ ਤੇ ਪੰਜਾਬੀਆਂ ਦਾ ਮਾਣ ਨਹੀਂ, ਪੂਰੇ ਦੇਸ਼ ਦਾ ਮਾਣ ਸੀ। ਜੇ ਪੂਰੀ ਦੁਨੀਆ 'ਚ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਸਾਰਿਆਂ ਦੀ ਆਪਾਂ ਹਿਸਟਰੀ ਪੜ੍ਹ ਲਈਏ ਤੇ ਅਕਾਲੀ ਦਲ ਦੀ ਹਿਸਟਰੀ ਵਰਗੀ ਪੂਰੀ ਦੁਨੀਆ ਦੇ ਅੰਦਰ ਕੋਈ ਪਾਰਟੀ ਨਹੀਂ। ਪਰ ਦੁਖਾਂਤ ਇਸ ਗੱਲ ਦਾ ਕਿ ਬਾਦਲਾਂ ਨੇ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਉਂਦੇ ਹੋਏ ਅਕਾਲੀ ਦਲ ਨੂੰ ਸੁਖਬੀਰ ਸੈਨਾ 'ਚ ਲੁੱਟ ਮਾਫੀਆ 'ਚ ਤਬਦੀਲ ਕਰ ਲਿਆ। ਉਹ ਪਾਰਟੀ ਯਾਦ ਕਰਕੇ ਦੇਖੋ ਜਿਹਦਾ ਸ਼ਾਨਾ ਮੱਤਾ ਇਤਿਹਾਸ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲੈ ਕੇ ਮਹੰਤਾਂ ਤੋਂ ਗੁਰਦੁਆਰੇ ਛੁਡਾਉਣ ਵਾਸਤੇ ਲਸਾਨੀ ਕੁਰਬਾਨੀਆਂ ਆਪਣੇ ਪੁਰਖਿਆਂ ਦੀ, ਪੰਜਾਬੀਆਂ ਦੇ ਪੁਰਖਿਆਂ ਦੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਲਸਾਨੀ ਕੁਰਬਾਨੀਆਂ, ਅਕਾਲੀ ਦਲ ਦਾ ਇਤਿਹਾਸ ਭਰਿਆ ਪਿਆ। ਐਮਰਜੈਂਸੀ ਲੱਗੀ ਤੇ ਐਮਰਜੈਂਸੀ ਦੇ ਬਰਖਲਾਫ ਸਭ ਤੋਂ ਪਹਿਲਾਂ ਦੇਸ਼ ਦੇ ਅੰਦਰ ਝੰਡਾ ਬਰਦਾਰ ਅਕਾਲੀ ਦਲ। ਤੇ ਦੁਖਾਂਤ ਇਸ ਗੱਲ ਦਾ ਕਿ ਬਾਦਲਾਂ ਨੇ ਇਸ ਸ਼ਾਨਾ ਮੱਤੇ ਇਤਿਹਾਸ ਵਾਲੀ ਪਾਰਟੀ ਨੂੰ ਸੁਖਬੀਰ ਸੈਨਾ ਲੁੱਟ ਦਾ ਜਰੀਆ ਬਣਾ ਲਿਆ। ਸੱਠ ਐਮਐਲਏ ਹੁੰਦੇ ਸੀ, ਮੈਂ ਕਹਿ ਕੇ ਹਟਿਆ ਕਿ ਰੱਸੀ ਜਲ ਗਈ ਪਰ ਵੱਟ ਨਹੀਂ ਗਿਆ। ਸੱਠ ਐਮਐਲਏ ਸੀ ਸੁਖਬੀਰ ਹੋਰਾਂ ਦੇ ਕੋਲੇ। ਅੱਤ ਤੇ ਖੁਦਾ ਦਾ ਵੈਰ ਆ ਤੇ ਕੁਦਰਤ ਦਾ ਦਸਤੂਰ ਆ, ਇਹ ਸੱਚਾਈ ਹੈ ਕੁਦਰਤ। ਅੱਤ ਉੱਤੇ ਅਦਕ ਲੱਗਿਆ ਹੁੰਦਾ ਤੇ ਘੁੰਮ ਕੇ ਟਿੱਪੀ ਬਣ ਜਾਂਦਾ। ਅੱਤ ਤੇ ਖੁਦਾ ਦਾ ਵੈਰ ਅੰਤ ਦੇ ਵਿੱਚ, ਅੱਤ ਅੰਤ ਦੇ ਵਿੱਚ ਆਇਆ ਤੇ ਹੁਣ ਚੌਦਾਂ ਐਮਐਲਏ ਆ। ਹਜੇ ਵੀ ਅਕਲ ਨਹੀਂ ਆਈ ਕਿ ਪੰਜਾਬ ਦੇ ਲੋਕ ਚਾਹੁੰਦੇ ਕੀ ਹੈ। ਅੱਜ ਪੰਜਾਬ ਦੇ ਅੰਦਰ ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖ ਲਓ, ਜਨਰਲ ਪਬਲਿਕ ਦੇ ਵਿੱਚੋਂ Punjabi ਕਿਸੇ ਵਰਗ ਨਾਲ ਸੰਬੰਧਿਤ ਹੋਵੇ, ਉਹ ਸਿੱਖ ਹੋਵੇ, ਹਿੰਦੂ ਹੋਵੇ, ਈਸਾਈ ਹੋਵੇ, ਮੁਸਲਿਮ ਹੋਵੇ, ਕਿਸੇ Punjabi ਨਾਲ ਗੱਲ ਕਰਕੇ ਦੇਖ ਲਓ ਵੀ ਧਾਰਮਿਕ ਜਗ੍ਹਾ ਦੇ ਉੱਤੇ ਕੀ ਰਾਜਨੀਤਿਕ ਕਾਨਫਰੰਸਾਂ ਹੋਣੀਆਂ ਚਾਹੀਦੀਆਂ ਨੇ, ਸੌ ਪਰਸੈਂਟ ਤੁਹਾਨੂੰ ਜਵਾਬ ਮਿਲੇਗਾ ਕਿ ਨਹੀਂ। ਤੇ ਜ਼ਿਆਦਾ ਸਿਆਣੇ ਹੈਗੇ ਆ। ਸੋ ਇਹ ਇਹਨਾਂ ਦੀ ਕਹਾਂਗਾ ਕਿ ਮੁੱਦਾਹੀਣ ਪਾਰਟੀ, ਇਹਨਾਂ ਕੋਲੇ ਕੋਈ ਮੁੱਦਾ ਨਹੀਂ ਹੈਗਾ। ਮੁੱਦਿਆਂ ਦੀ ਤਲਾਸ਼ ਦੇ ਵਿੱਚ ਆ, ਪਰ ਇਹਨਾਂ ਦੇ ਕੋਲੇ ਮੁੱਦਾ ਕੋਈ ਨਹੀਂ। ਕਦੇ ਰੇਲਵੇ ਦੁਖਾਂਤ ਹੋਇਆ ਅੰਮ੍ਰਿਤਸਰ ਦੇ ਵਿੱਚ ਦੁਸਹਿਰੇ ਦੇ ਮੌਕੇ, ਉੱਥੇ ਲਾਸ਼ਾਂ ਦੇ ਢੇਰ ਤੇ ਖੜ ਕੇ ਰਾਜਨੀਤੀ ਕਰਨ ਲੱਗ ਗਏ। ਮੁੱਦਾਹੀਣ ਪਾਰਟੀ ਆ।
ਨਾਨਕ ਗੁਰੂ ਨਾਨਕ ਸਾਹਿਬ ਦੇ ਕੋਰੀਡੋਰ ਦੀ ਜਦੋਂ ਗੱਲ ਆਈ ਕਰਤਾਰਪੁਰ ਸਾਹਿਬ ਦੀ, ਤੇ ਉੱਥੇ ਬੇਵਜ੍ਹਾ ਬੇਤੁਕੀ ਇਹਨਾਂ ਨੇ ਰਾਜਨੀਤੀ ਕਰਕੇ, ਮਤਲਬ ਕਿ ਇਹਨਾਂ ਕੋਲੇ ਹੁਣ ਮੁੱਦਾ ਕੋਈ ਨਹੀਂ ਹੈ, ਮੁੱਦਾਹੀਣ ਪਾਰਟੀ ਹੈ ਇੱਥੇ ਕਾਨਫਰੰਸ ਦੇ ਵਿੱਚ, ਕਿਉਂਕਿ ਕੁੱਪਾਂ ਦੇ ਕੁੱਪ ਲੁੱਟ ਕੇ ਰੁਪਈਏ ਦੇ ਨਾਲ ਭਰੇ ਹੋਏ ਆ ਇਹਨਾਂ ਦੇ ਕੋਲੇ, ਤੇ ਇਹਨਾਂ ਵਾਸਤੇ ਇਕੱਠ ਕਰਨਾ, ਸ਼ਰਾਬਾਂ ਵੰਡ ਕੇ, ਸ਼ਰਾਬਾਂ ਦੀਆਂ ਪੇਟੀਆਂ ਬੱਸਾਂ 'ਚ ਧਰਦੇ ਆ, ਬੱਸਾਂ ਖਰੀਦਦੇ ਆ, ਸੌ ਤਰ੍ਹਾਂ ਦੇ ਕੁੱਤੇ ਕੰਮ ਕਰਕੇ ਧਾਰਮਿਕ ਸਮਾਗਮਾਂ ਦੀ ਪਵਿੱਤਰਤਾ ਦੇ ਉੱਤੇ ਕਾਲਕ ਪੋਤਦੇ ਆ, ਜਿਹੜੇ ਇਦਾਂ ਦੇ ਇਤਿਹਾਸਕ ਮੇਲਿਆਂ ਦੇ ਉੱਤੇ ਰਾਜਨੀਤਿਕ ਕਾਨਫਰੰਸਾਂ।
ਕੁਲਬੀਰ ਸਿੰਘ ਜ਼ੀਰਾ ਦੇ ਬਿਆਨ ਤੇ ਬੋਲਦਿਆਂ Simarjeet Singh Bains ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਵਿਗੜ ਚੁੱਕੀ ਹੈ, ਸਹੀ ਕਰਨ ਦੀ ਜ਼ਿੰਮੇਵਾਰੀ ਗ੍ਰਹਿ ਵਿਭਾਗ ਦੀ ਹੁੰਦੀ ਹੈ, ਪਰ ਉਹਨਾਂ ਨੂੰ ਤਾਂ ਹਸੀਨ ਵਾਦੀਆਂ ਤੋਂ ਵਿਹਲ ਨਹੀਂ ਹੈ।
ਸੋ ਬ੍ਰਦਰ, ਮੈਂ ਇਹ ਕਹੂੰਗਾ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋਇਆ ਹੈ। ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਜ਼ਿੰਮੇਵਾਰੀ ਹੋਮ ਮਿਨਿਸਟਰ ਦੀ ਹੁੰਦੀ ਆ। ਇਹ ਵੀ ਕਹੂੰਗਾ ਕਿ ਅਨਫੋਰਚੂਨੇਟਲੀ ਜਿਹੜੀ ਹੋਮ ਮਿਨਿਸਟਰੀ ਆ, ਦੁਖਾਂਤ ਹੀ ਆ ਕਿ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਕੋਲੇ ਆ। ਕੈਪਟਨ ਅਮਰਿੰਦਰ ਸਿੰਘ ਹੋਣਾਂ ਦਾ ਦੁਖਾਂਤ ਇਹ ਆ ਕਿ ਉਹਨਾਂ ਕੋਲੇ ਟਾਈਮ ਹੈ ਨਹੀਂਗਾ। ਉਹ ਤਾਂ ਹੁਸੀਨ ਵਾਦੀਆਂ ਦੇ ਵਿੱਚ ਹੁਸੀਨ ਮਹਿਮਾਨਾਂ ਦਾ ਇੰਜੋਏ ਕਰਨਾ ਜ਼ਿਆਦਾ ਪਸੰਦ ਕਰਦੇ ਆ। ਕੁਲਵੀਰ ਜੀਰੇ ਨੇ ਕਿਹਾ ਕਿ ਪੁਲਿਸ ਵਾਲੇ ਦੋ ਨੰਬਰ ਦੀ ਦਾਰੂ ਵੇਚਦੇ ਆ, ਤੇ ਆਪਣੇ ਗਿਰੇਬਾਨ 'ਚ ਵੀ ਝਾਕ ਕੇ ਦੇਖਣਾ ਚਾਹੀਦਾ, ਰੇਤਾ ਕੌਣ ਵੇਚਦਾ ਉੱਥੇ। ਅੱਜ ਕੋਈ ਬੰਦਾ ਕਾਂਗਰਸ ਪਾਰਟੀ ਦਾ ਰੇਤ ਚੋਰੀ ਕਰਕੇ ਵੇਚ ਰਿਹਾ, ਕੋਈ ਬੰਦਾ ਸ਼ਰਾਬ ਮਾਫੀਆ ਬਣਾਈ ਬੈਠਾ, ਕੋਈ ਲੈਂਡ ਮਾਫੀਆ ਬਣਾਈ ਬੈਠਾ, ਕੋਈ ਪੰਜਾਬ ਦੇ ਅੰਦਰ ਕੇਬਲ ਮਾਫੀਆ ਤੇ ਕੋਈ ਟਰਾਂਸਪੋਰਟ ਮਾਫੀਆ। ਜਿੰਨੇ ਠੱਗੀ ਠੋਰੀ ਦੇ ਕੰਮ ਬਾਦਲਾਂ ਵੇਲੇ ਚੱਲਦੇ ਸੀ ਮਾਫੀਏ, ਅੱਜ ਸੇਮ ਤਰੀਕੇ ਦੇ ਨਾਲ ਸੇਮ ਪੈਟਰਨ ਦੇ ਵਿੱਚ ਉਹ ਸਾਰੇ ਦੇ ਸਾਰੇ ਕਾਂਗਰਸੀ ਚਲਾ ਰਹੇ ਆ, ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀਆਂ। ਇਹ ਜਿਹੜੀ ਕਾਂਗਰਸ ਪਾਰਟੀ ਮਹਿਜ ਇੱਕੀ ਮਹੀਨਿਆਂ ਦੇ ਵਿੱਚ ਜੋ ਕੁੱਤੇ ਕੰਮ ਮਾਫੀਆ ਬਣਾ ਕੇ ਪੰਜਾਬੀਆਂ ਨੂੰ ਲੁੱਟਿਆ ਤੇ ਕੁੱਟਿਆ ਬਾਦਲਾਂ ਨੇ ਦਸਾਂ ਸਾਲਾਂ 'ਚ, ਇਹਨਾਂ ਨੇ ਇੱਕੀ ਮਹੀਨਿਆਂ 'ਚ ਅਚੀਵ ਕਰਤਾ। ਸੋ ਇਹ ਜਿਹੜਾ ਜੀਰਾ ਸਾਹਿਬ ਦਾ ਸਟੇਟਮੈਂਟ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ ਕਿ ਸੱਤਾਧਾਰੀ ਪਾਰਟੀ ਜਿਹੜੀ ਸਰਕਾਰ ਚਲਾ ਰਹੀ ਆ, ਸਰਕਾਰ ਦਾ ਉਹਨੇ ਚਿਹਰਾ ਮੋਹਰਾ ਬਿਆਨ ਕਰਤਾ ਕਿ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੀ ਏਜੰਸੀ ਆ, ਅੱਜ ਉਹ ਏਜੰਸੀ ਕੀ ਕਰ ਰਹੀ ਹੈ।
ਦੱਸ ਦਈਏ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਦੌਰਾਨ ਵੀ ਬੈਂਸ ਭਰਾਵਾਂ ਵੱਲੋਂ ਸਫਾਈ ਅਭਿਆਨ ਚਲਾਇਆ ਗਿਆ ਸੀ ਅਤੇ ਹੁਣ ਵੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਸਫਾਈ ਅਭਿਆਨ ਚਲਾ ਕੇ ਬੈਂਸ ਭਰਾ ਕਾਫੀ ਚਰਚਾ 'ਚ ਨੇ। ਸ੍ਰੀ ਮੁਕਤਸਰ ਸਾਹਿਬ ਤੋਂ ਹਰਦੀਪ ਸਿੰਘ ਖਾਲਸਾ, Punjabi lok channel.